Thank you. ਕੀ ਨਾ ਹੈ ਮੇਰਾ ਨਾਮ ਸ਼ਿਵ ਸਿੰਘ ਹੈ ਜੀ ਹਾਂਜੀ ਇਧਰੋਂ ਝੁੰਗੀਆਂ ਰੋਡ ਵੱਲ ਤੇ ਬਾਸਾਂ ਵੱਲ ਆਉਂਦੀ ਸੀ ਕਿ ਖਰਾਗੜ ਸਾਹਿਬ ਨੂੰ ਜਾ ਰਹੀ ਸੀ ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਰੁਕੀ ਨਹੀਂ ਐ ਫਿਰ ਜੱਕ ਦਾ ਮਾ ਕੇ ਤਰਾਈ ਦੇ ਵਿੱਚ ਖੜੀ ਮਾਨਸਾ ਘਾਟੀ ਦੇ ਵਿੱਚ ਪਲਟ ਗਈ ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬੱਸ ਪਲਟ ਗਈ ਤੇ ਫਤ ਅਸੀਂ ਜਦੀ ਪਿੰਡ ਵਾਲੇ ਇਕੱਠੇ ਹਰ ਕੇ ਬੰਦੇ ਜੱਕੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਬਹੁਤ ਮੀਟਰ ਪਹੁੰਚਾਇਆ ਜੀ ਪਿੰਡ ਗੱਡੀ ਮਾਸਾਲਾ ਜੀ ਇਧਰੋਂ ਉਪਰ ਇੱਕ ਬੱਸ ਆਈ ਜਿਹੜੀ ਬੱਸ ਸੀਗੀ ਉਹ ਇੱਥੇ ਅੱਥੇ ਤੋਂ ਪਤਾ ਲੱਗਿਆ ਕਿ ਉਹ ਮੋਕੇਵਾਲ ਦੀ ਸੀਗੀ ਤੇ ਉਹਨਾਂ ਯਾਤਰੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿ ਰੁਕ ਜਾਓ ਤੁਸੀਂ ਇਧਰੋਂ ਨਾ ਜਾਓ ਪਰ ਉਹਨਾਂ ਵਿੱਚ ਕੋਈ ਯਾਤਰੀ ਉਹਨਾਂ ਦਾ ਨਾਮ ਕਰਨ ਦੇ ਬਾਅਦ ਵੀ ਬੱਸ ਲੈ ਕੇ ਆ ਗਏ ਪਰ ਉਹ ਬੱਸ ਇੱਥੇ ਆ ਕੇ ਪੱਟ ਗਈ ਬੱਸ ਪੱਟਣ ਕਰਕੇ ਕਾਫੀ ਸਵਾਰੀਆਂ ਨੇ ਸੱਟਾਂ ਲੱਗ ਗਈਆਂ ਸੱਟਾਂ ਲੱਗਣ ਕਰਕੇ ਪਿੰਡ ਦੇ ਬੰਦੇ ਇਕੱਠੇ ਹੋ ਕੇ ਫਟਾਫਟ ਜਿਹੜੇ ਬੰਦੇ ਆ ਉਹ ਹਫੜਾ ਦਫੜੀ ਵਿੱਚ ਇਕੱਠੇ ਕਰਕੇ ਉਹਨਾਂ ਨੂੰ ਹਸਪੀਟਲ ਭਜਾਇਆ ਕੁਝ ਐਂਬੂਲੈਂਸਾਂ ਭਾਈਆਂ ਕੁਝ ਪਾਸੂ ਦੀਆਂ ਗੱਡੀਆਂ ਨੇ ਭ ਤੇ ਆਪਣੀ ਚੌਂਕੀ ਇੰਚਾਰਜ ਵੀ ਵਿਚਾਰੇ ਜਿਹੜੇ ਹੈਗੇ ਉੱਥੇ ਵੀ ਮੇਰੇ ਖਿਆਲ ਨਾਲ 2 ਜਾਂ 3 ਮਲਾਜਮੀ ਹੈ ਤੇ ਕਾਫੀ ਵਾਰੀ ਇੱਥੇ ਹਾਦਸੇ ਹੋ ਚੁੱਕੇ ਤੇ ਲੋਕਾਂ ਨੂੰ ਕਈ ਵਾਰੀ ਰੋਕੀਦਾ ਵੀ ਹੈ ਕਈ ਦੇ ਵੀ ਹੈ ਪਰ ਕਈ ਵਾਰੀ ਉਹ ਨਹੀਂ ਰੁਕਦੇ ਤੇ ਜਿਹੜੇ ਇੱਥੇ ਮਹਾਰਾਜ ਹੀ ਹੈਗੇ ਉੱਥੇ ਉਹਨਾਂ ਦੇ ਪ੍ਰਧਾਨ ਸਾਹਿਬ ਉਹਨਾਂ ਨੂੰ ਬੇਨਤੀ ਹੈ ਕਿ ਕੁਝ ਮਲਾਜਮਾਂ ਦੇ ਨਾਲ ਬੰਦੇ ਲਾਇਆ ਜਾਣ ਤੇ ਸ਼ਨੀਵਾਰ ਰਾਤ ਐਤਵਾਰ ਨੂੰ ਅਕਸਰ ਇੱਥੇ ਕੋਈ ਨਾ ਕੋਈ ਘਟਨਾ ਹੋ ਜਾਂਦੀ ਤੇ ਪਿੰਡ ਵਾਸੀਆਂ ਨੂੰ ਕਾਫੀ ਦੇਖੇ ਜਾਂਦੀ ਉਹ ਵਿਚਾਰੇ ਹਫੜਾ ਦਬੜੀ ਵੀ ਜਾਂਦੇ ਤੇ ਉਹਨਾਂ ਨੂੰ ਭੇਜਦੇ ਆ ਤੇ ਹੁਣ ਪ੍ਰਸ਼ਾਸਨ ਆਇਆ ਜੀ ਪ੍ਰਸ਼ਾਸਨ ਦੇ ਨਾਲੇ ਪਿੰਡ ਵਾ ਉਹਨਾਂ ਬੱਚਿਆਂ ਨੂੰ ਉੱਥੇ ਪਜਾਇਆ ਜੀ ਅਛਾ ਕੋਈ ਸੱਟ ਕੋਈ ਉਦਾਂ ਹੀ ਕੋਈ ਜਾਨੀ ਨੁਕਸਾਨ ਨਹੀਂ ਹੈ ਜੀ ਇੱਥੇ ਪਰ ਪਰ ਫਿਰ ਵੀ ਕਾਫੀਆਂ ਨੇ ਕੁਝ ਕਾਫੀ ਇੰਜਰੀਆਂ ਹੈ ਕੁਝ ਬੱਚਿਆਂ ਨੇ ਇੰਜਰੀਆਂ ਆਈਆਂ ਤੇ 20 ਤੋਂ 25 ਛੇ ਉਹਦੇ ਵਿੱਚ ਯਾਤਰੂ ਤੇ ਹੁਣ ਪ੍ਰਸ਼ਾਸਨ ਆ ਕੇ ਕਾਫੀ ਮਦਦ ਕੀਤੀ ਨਾਲ ਜੀ ਕਿਉਂਕਿ ਜਦ ਬਚਾਰੇ ਖੜੇ ਹੈ ਜੀ ਨਾਲ ਆ ਕੇ ਮਿਲਾਂਗੇ ਤੇ ਇਹਨੇ ਆ ਕੇ ਸਾਰੀ ਕਾਰਵਾਈ ਕੀਤੀ ਜੀ ਕਿ ਬੱਚੇ ਨੇ ਇੰਜਰੀਆਂ ਕੋਈ ਨਹੀਂ ਮੇਰਾ ਨਾਮ ਅੰਜੀਤ ਘੋਰਾ ਹੈ ਹਾਂ ਸਰ ਅਦਿਕਰਾਦਗੜ ਨੂੰ ਚਾਹਦੇ ਪਏ ਸੀ ਰਾਜਾ ਸਾਹਿਬ ਤੋਂ ਆਏ ਸੀ ਅਸੀਂ ਕੰਡ ਸੈਟਰ ਚੂਲ ਪਰ ਜੰਡੀ ਆ ਅੱਜ ਉਹ ਜਿਹੜਾ ਜਿਆਦਾ ਸਾਹਬ ਤੋਂ ਆਈ ਸੀ ਖਰਾਦਗੜ ਚੱਲੇ ਸੀ ਮੱਥਾ ਟੇਕਣ ਮੁੰਡਾ ਹਟਵਾਇਆ ਸੀਗਾ ਬਾਹਰ ਉਹਨੇ ਕੁਸੁੱਕ ਸੁੱਕੀ ਹੋਣੀ ਆ ਇੱਕ ਥੱਡਾ ਮੁੰਡਾ ਵਿਆਹਿਆ ਤੇ ਜੇੜ ਦਾ ਮੁੰਡਾ ਉਹ ਜੇੜ ਦਾ ਮੁੰਡਾ ਛੋਟਾ ਲੈ ਕੇ ਚੱਲਦਾ ਸੀ ਮੱਥਾ ਟਕਾਣੋ ਬਸ ਜਾਂਦਿਆ ਦਾ ਹੀ ਇਨਸੀਡੈਂਟ ਹੋ ਗਿਆ ਉੱਥੇ ਬੱਸ ਕੋਲੇ ਮੁੜ ਕੇ ਬਾਅਦ ਤੋਂ ਸੰਭਲੀ ਨਹੀਂ ਗਈ ਉਹਨੇ ਵਿੱਚ ਸੜਤੀ ਖਾਈ ਜੀ ਹਾਏ ਕਿਸੇ ਵਿੱਚ ਬੱਜੀ ਸੀ ਨਹੀਂ ਕਿਸੇ ਵਿੱਚ ਨਹੀਂ ਬੱਜੀ ਉਦਾਂ ਹੀ ਉੱਥੇ ਸੰਭਲੀ ਨਹੀਂ ਗਈ ਜੀ ਇਹ ਅੱਜ ਇੱਕ ਗੱਡੀ ਮਾਨਸੂਵਾਲ ਦੇ ਉਹ ਜਿਹੜਾ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉੱਪਰ ਦਾ ਹੈਗਾ ਇੱਥੋਂ ਖਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੀ ਦੇ ਇਲਾਕੇ ਦੀ ਸੀ ਮੋਗੀ ਜਿਹੜੇ ਤੋਂ ਆਈ ਸੀਗੀ ਤੇ ਇਹ ਬੱਸ ਜਿਹੜੀ ਆ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਆ ਮਤਲਬ ਪਲਟਣ ਕਰਕੇ ਸੰਗਤ ਦੇ ਸਟਾ ਲੱਗੀਆਂ ਨੇ ਜਰੋਂ ਵੈਸੇ ਕੋਈ ਸੀਰੀਅਸ ਨਹੀਂ ਹੈ ਤੇ ਬਾਕੀ ਸੀ ਮੌਕੇ ਤੇ ਆ ਕੇ ਕਿਉਂਕਿ ਬੀਨੇਵਾਲ ਦਾ ਪਿੰਡ ਹੈਗਾ ਸੰਗੀਤਾਲ ਸਾਹਿਬ ਮੇਰ ਨਾਲ ਨੇ ਜਿਹੜੀ ਜਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵਾਪਸ ਹਸਪਤਲ ਕੋਲ ਚੈਟਿੰਗ ਕਰਵਾਤਾ ਤੇ ਬਾਕੀ ਮੌਕੇ ਤੇ ਆ ਕਿ ਸਾਰਾ ਦੇਖ ਰਹੇ ਜੋ ਵੀ ਹੈਲਥ ਰੂਟ ਹੈਗੀ ਆ ਤੇ ਲੋਕਲ ਪਬਲਿਕ ਦੇ ਸਹਿਯੋਗ ਨਾਲ ਜਿਹੜੀ ਹੈ ਉਹ ਸਾਰਿਆਂ ਦੇ ਤਰ੍ਹਾਂ ਦੇ ਵਿੱਚ ਇਨਫੋਰਮੇਸ਼ਨ ਵੀ ਦਿੱਤੀ ਜਾ ਰਹੀ ਹੈ ਸਰ ਇਹ ਪਬਲਿਕ ਜਿਹੜੀ ਹੈ ਸੰਗਤ ਹੈ ਖਰਾਲਗੜ੍ਹ ਵਾਸਤੇ ਆ ਰਹੀ ਹੈ ਖਰਾਲਗੜ੍ਹ ਦੇ ਜਿਹੜੀ ਸੰਗਤ ਦਸ਼ਮਾਸਾ ਵਾਸਤੇ ਜੈਤਵਾਰ ਮਨੋ ਜਿਹੜਾ ਆਉਂਦੀ ਹੈ ਤੇ ਦਸ਼ਮਾਸਾ ਵਾਸਤੇ ਆ ਰਹੀ ਸੀਗੀ ਤੇ ਉਹ ਤਾਂ ਬੜੀ ਮਨੋ ਬਹੁਤ ਚਾਹ ਹੋਇਆ ਜੀ ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ ਤੇ ਚਲੋ ਸੱਟਾਂ ਜਰੂਰ ਲੱਗੀਆਂ ਨੇ ਉਹਨਾਂ ਨੂੰ ਹਸਪੀਟਲਾਈਜ਼ ਅਸੀਂ ਘਰ ਕਰਵਾਤਾ ਜੀ ਕਿਹੜੇ ਹਸਪੀਟਲ ਭੇਜੇ ਜੀ ਕਿ ਲਗ ਲਗ ਹਸਪੀਟਲ ਦੀ ਐਂਬੂਲੈਂਸ ਆਣੀ ਕਿ ਮਗਾ ਕੇ ਉਥੋਂ ਭੇਜ ਦਿੱਤੀਆਂ ਜੀ ਉਹ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਣਾ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪੀਟਲ ਚ ਜਾ ਕੇ ਠੀਕ ਹੈ ਜੀ